ਓਏ ਓਏ ਗੁਰੂਆ, ਕੀ ਕਰਦਾ ਵਾ ਇਹ? ਇੰਨੀ ਨਾ ਭਜਾ ਮਸ਼ੀਨ, ਸਾਰੀ ਕਣਕ ਕੇਰ ਦੇਗਾ। ਉਹ ਮੇਰੇ ਨਹੀਂ ਪੈਲੀ ਦਾ ਸਾਰਾ ਗੁੱਸਾ ਕੱਢਣ ਦਿਆ, ਮੇਰੀ ਕਣਕ ਤੇ ਗੁੱਸਾ ਕੱਢਣ ਦਿਆ ਸਾਰਾ। ਹੈਂ, ਮੇਰੇ ਵਾਲੀ ਆਣ ਕੇ ਖੜੀ ਵੱਜੀ ਨਾ ਤੂੰ ਖੜੀ ਤੇ ਭਜਾਉਂਦਾ। ਉਹ ਕਿਰ ਜਾਣੀ ਸਾਰੀ ਮੇਰੇ ਗੁਰੂਆ, ਉਹ ਸਾਰੀ ਕਿਰ ਗਈ। ਉਹ ਇਧਰ ਆ, ਕਿੱਲੇ ਟੈਂਕੀ ਨਹੀਂ ਪਰ ਧਿਆਨ ਨਾ, ਅੱਗੇ ਚੂਹੇ ਦੇ ਕੇਰਾਂ ਪਈਆਂ ਵਾ। ਇਹ ਭਜਾਉਂਦਾ ਉਧਰ ਲੈ ਲੈ। ਸੱਜੇ ਗੁਰੂਆ, ਸੱਜੇ ਆ ਇੱਥੇ, ਸੱਜੇ ਬਾਕੀ ਭਰਨਾ ਜਿਹੜਾ ਲੱਛਣ ਹੈਂ।
ਕਣਕ ਮੇਰੀ ਸੁੱਕੀ ਪਈ, ਬੜਾ ਸਵਾਦ ਆਉਂਦਾ।
ਜਿਆਦੀ ਸੋਕੀ ਆ, ਸਹੀ ਗੱਲ ਆ। ਉਹ ਸਹੀ ਕਰੇ ਗੁਰੂਆ, ਕਿਰਦੀ ਬੜੀ। ਇਹੋ ਗਰੀਬ ਦੀ ਕਣਕ ਕਿਉਂ ਖਰਾਬ ਕਰਦਾ? ਉਹ ਭਰ ਜਾਣਾ ਤਾਂ ਲਿਆ ਤਾਂ ਟਰੈਕਟਰ ਚੜਨਾ, ਟਰਾਲਾ ਭਰਾ ਏ, ਮਜ਼ਾਕ ਨਹੀਂ ਕਰਦਾ।
ਆਹੋ, ਜਾ ਜਾ ਨਾ ਲਿਆ।
ਟਰੈਕਟਰ ਥੱਲੇ ਲਿਆਵਾਂ
ਇਹਨੂੰ ਤੇ ਮੁੜ ਕੇ ਨਾਲ ਲੱਭਣ ਕੇ ਪਾਵਾਂਗੇ।
ਹਾਂ, ਉਹ ਲਿਆਉਣਾ ਟਰੈਕਟਰ ਲਿਆਉਣਾ ਮੈਂ। ਲਓ ਵੀ ਮਿੱਤਰੋ, ਵਾਲੇ ਲੱਗੇ ਦਾਣੇ, ਆਪਾਂ ਹੱਥ ਮਾਰੀ ਦਾ ਫੋਰਮੈਨ। ਟੈਂਕ ਹੋ ਗਿਆ ਫੁੱਲ। ਇਹ ਜੀ ਗਿਆਰਾਂ ਸੌ ਪੰਜ ਸੋਹਣਾ ਰਿਜ਼ਲਟ ਕਣਕ ਦਾ। ਦੇਖੀਏ ਕਿਤੇ ਲਾਲ ਨਾ ਲੱਗ ਜੇ। ਓ ਇੰਨੇ ਕੁ ਪਵਾ ਕੇ ਦਾਣੇ ਤਾਂ ਚੱਲ ਜਾਣਾ, ਇੰਨੇ ਪਵਾ ਕੇ ਦਾਣੇ ਟਰਾਲਾ ਭਾਰਾ ਨਿਕਲਣਾ ਨਹੀਂ ਆ, ਮੁੜ ਕੇ ਟਰਾਲਾ ਚੜਨਾ ਨਹੀਂ ਆ। ਤਾਰ ਦੇ, ਤਾਰ ਦੇ, ਤਾਰ ਦੇ, ਥੱਲੇ ਤਾਰ ਦੇ, ਕੱਟ ਥੱਲੇ ਸੁੱਟ ਦੇ। ਚਲੋ ਜੀ ਮਹਾਰਾਜ, ਚੱਲ ਵੀ। ਟਾਂਗਰ ਖਾ ਰਿਹਾ ਟਾਂਗਰ ਵੀ। ਚੱਲ ਕਰਮ ਵਾਲੇ, ਸੁੱਕੀ ਕਣਕਾ ਖੜੀ, ਕੋਈ ਪਰਵਾਹ ਨਹੀਂ। ਆ ਖਲੋਤੀ ਕਣਕ, ਕੋਈ ਭੁਰਾ ਨੀ ਡਿੱਗੀ ਮਹਾਰਾਜ ਦੀ ਕਿਰਪਾ ਨਾਲ। ਬੰਨੇ ਬੰਨੇ ਪਹਿਲਾਂ ਵੜਤਾ ਸੀ।
ਹੁੰਦਾ ਤੇ ਨਹੀਂ। ਪਹਿਲਾ ਕਿਹੜਾ ਸੁੱਖ ਸੁਖਾਣਾ ਮਾਰ ਦੀ ਕਿਰਪਾ। ਉਧਰੋਂ ਵਰਲਡ ਟਾਈਮ ਟਰੈਕਟਰ ਵਾਲੀ ਲੈਣ ਗਿਆ ਤੇ ਉਹਦੀ ਧੂੜਾ ਕਰਮ ਵਾਲੀ। ਟਰਾਲਾ ਬੜਾ ਭਾਰਾ ਏ।
ਹਾਂ, ਬਸ ਇੱਧਰ ਆ, ਇੱਧਰ ਆ, ਚੜ ਜਾਣੀ ਆ।
ਹਾਂ, ਟਰਾਲਾ ਬੜਾ ਭਾਰਾ ਵਾ।
ਹਾਂ।
ਦਾਣੇ ਕੱਲਾ ਖਾਲੀ ਟਰੈਕਟਰ, ਖਾਲੀ ਟਰਾਲਾ ਟਰੈਕਟਰ ਨੂੰ ਨਚਾਈ ਜਾਂਦਾ। ਚਲ ਫਿਰ ਵੀ ਦਾਣੇ ਦੋ ਕਿੱਲਿਆਂ ਦੇ ਵਿੱਚ, ਪਰ ਫਿਰ ਵੀ ਚੜ ਗਿਆ ਟਰੈਕਟਰ, ਤਕੜਾ ਬੜਾ, ਜ਼ੋਰ ਬੜਾ ਇਹ ਚ।
ਹਾਂਜੀ ਹਾਂਜੀ। ਹਾਂ, ਇਹ ਬੜੇ ਕਾਮਯਾਬ ਟਰੈਕਟਰ ਪਏ ਨੇ।
ਹਾਂ ਹਾਂ,
ਟਰਾਲਾ ਕੀ ਬਣਾਇਆ, ਇਹ ਬਹੁਤ ਬੜੀ ਝੱਕੜ ਚੀਜ਼ ਬਣਾਤੀ ਆ ਤੇ।
ਲੋ ਵੀ ਆਹ ਵੱਢ ਕੇ ਆ ਗਿਆ ਥੱਲੋਂ, ਹੁਣ ਆਹ ਜਿਹੜਾ ਵੱਢਾਂਗੇ। ਆਉਂਦੇ ਆਉਂਦੇ ਕਈ ਚੁੱਕਣਾ ਕਈ ਚੱਲ ਚੱਲ ਹੁਣ ਉੱਥੋਂ ਮੋੜ ਲਿਆ ਅੱਗੋਂ। ਚੜਾਈ ਬੜੀ ਗੰਦੀ ਆ, ਚੜਾਈ ਕਤੂਸੀ ਜੀ ਹੈ ਨਾ। ਆ ਵੀ ਪੈਲੀ ਪੱਧਰ ਕਰ ਦੇਣੀ ਆਪਾਂ ਗਾਂਹ ਨੂੰ, ਇੱਕ ਬਰਾਬਰ ਹੀ ਕਰ ਦਾਂਗੇ।
ਮਸ਼ੀਨਾਂ ਤਕੜੀਆਂ ਕਰਨ ਵਾਲੀਆਂ,
ਹਾਂ,
ਮਸ਼ੀਨਾਂ ਤਕੜੀਆਂ ਕਰਨ ਵਾਲੀਆਂ।
ਇਹ ਤਾਂ ਮਸ਼ੀਨ ਬੜੀ ਸੈੱਟ ਆ। ਬਾਕੀ ਹੁਣ ਤੇ ਆਉਣਗੀਆਂ ਯੂਰੀਆ ਵਾਲੀਆਂ, ਉਹ ਲੋਕੀ ਰੋਣ ਡਿਆ, ਵਧੀਆ ਨਹੀਂ ਹੈਗੀਆਂ, ਉਹਨਾਂ ਯੂਰੀਆ ਪਈ ਜਾਂਦਾ, ਫਾਇਦਾ ਕੀ। ਹਾਂ, ਲਓ ਵੀ ਉਹ ਥੱਲਾ ਵੱਢਿਆ ਗਿਆ ਇੱਧਰ ਤੇ ਇੱਧਰਲਾ ਵੱਢਿਆ ਗਿਆ ਤੇ ਆਹ ਰਹਿ ਗਿਆ ਹੁਣ ਆਪਣਾ ਨਾ। ਕਣਕ ਜਿਆਦੀ ਆਪਾਂ ਲੇਟ ਕਰ ਲਈ ਥੋੜੀ ਵਢਾਉਣ ਦੇ ਵਿੱਚ, ਸਕਾਲੀ ਜਿਆਦੀ ਕਣਕ ਨਾ ਕਿ ਨਹੀਂ।
ਲੇਟ ਥੋੜੀ ਹੋ ਗਈ ਜਾਂ ਜਿਸ ਤਰ੍ਹਾਂ ਇਹ ਪੱਕੀ ਹੈ ਨਾ ਯਾਰ,
ਹਾਂ, ਮੰਡੀ ਯਾਰ ਮੀਂਹ ਦਾ ਡਰ ਤੋਂ ਕਿ ਉਹ ਤਾਂ ਖਲੋਤੀ ਨੂੰ ਡਰ ਹੈਗਾ ਸੀ, ਪਰ ਕਣਕ ਐ ਖੜੀ ਆ ਮਾਰ ਦੀ ਕਿਰਪਾ ਨਾਲ।
ਜਿਸ ਤਰ੍ਹਾਂ ਪੱਕੀ ਹੈ ਨਾ ਯਾਰ, ਇਹ ਚਾਹੀਦੀ ਸ਼ਾਮੀ ਜੇ ਮੈਂ ਮੰਨ ਲਾ ਬੜਾ ਫੁੱਸ ਫੁੱਸ ਜਿਹਾ ਹੋਵੇ ਤੂੜ ਫੇਰ ਬਣਦੀ ਪੂਰੀ।
ਹਾਂ ਵਾਕਈ, ਹਾਂ ਠੰਡੇ ਜਿਹੇ ਫਿਰ ਨਾੜ ਨੂੜ, ਸਹੀ ਗੱਲ ਆ।
ਸਾਰੇ ਚੜਾਤੇ ਫਿਰ ਜੂ ਝੂੜ ਮੈਂ ਵੇਖਣਾ ਰਾਤੀ।
ਲਓ ਵੀ ਮਿੱਤਰੋ, ਲਾਸਟ ਟੈਂਕ ਪਾਤੇ ਮੁੰਡੇ ਨੇ, ਕੰਮ ਸਮਾਪਤ, ਰਹਿ ਗਈ ਇੱਕ ਫਾੜ ਆ।
ਤੂੰ ਚਲਾਉਣੀ ਆ? ਮੁੰਡਾ ਡਰਾਈਵਰ ਚੇਂਜ ਹੋਏ ਲੱਗਾ, ਡਰਾਈਵਰ ਬਦਲ ਜੇ ਲੱਗਾ। ਲਓ ਵੀ ਟਰਾਲਾ ਪਾਉਣਾ ਹੋ ਗਿਆ ਮਹਾਰਾਜ ਦੀ ਕਿਰਪਾ ਨਾਲ। ਕਰਤਾ ਕੰਮ ਸਮਾਪਤ। ਉਹ ਰੋੜੇ ਨਾ ਮਾਰਿਆ ਕਰ ਗੁਰੂਆ। ਚਾਹ ਪੀ ਲਾ। ਫੋਰਮੈਨ, ਉਹ ਫੋਰਮੈਨ। ਡਰਾਈਵਰ ਚੇਂਜ ਮੁੰਡਾ, ਡਰਾਈਵਰ ਬਲਤਾ ਥੱਕ ਗਿਆ, ਡਰਾਈਵਰ ਬਲਤਾ ਥੱਕ ਗਿਆ, ਥਾਂ ਬੜਾ ਵੱਢਿਆ ਨਾ। ਓਏ ਲਓ ਵੀ ਮਿੱਤਰੋ, ਖੇਤਾ ਕੰਮ ਮੁੰਡਿਆਂ ਨੇ। ਲਾਸਟ ਦਿਨ ਰਹਿ ਗਿਆ ਤਾਂ ਲਾਸਟ ਦਿਨ ਸੀਜ਼ਨ ਖਤਮ। ਇੱਕ ਡੱਕਦੀ ਆ, ਉਹ ਵੇਖੋ ਸਾਹਮਣੇ ਆ ਰੀਪਰ ਵੀ ਇਹਨਾਂ ਦਾ ਲੱਗਾ, ਇੱਕ ਡੱਕਦੀ ਸਾਹਮਣੇ ਤੇ ਬਸ ਆ ਆਪਣਾ ਕੰਮ ਰਹਿ ਗਿਆ ਜਾਂ ਇੱਕ ਅੱਧਾ ਘਰ ਹੋਰ ਰਹਿ ਗਿਆ ਹੋਊਗਾ। ਬਸ ਸਮਾਪਤ ਆ ਕੰਮ ਹੁਣ। ਮਹਾਰਾਜ ਦੀ ਕਿਰਪਾ ਨਾਲ ਚਲੋ ਕਣਕ ਖਲੋਤੀ, ਸੋਹਣਾ ਝਾੜ ਲੱਗਦਾ। ਝਾੜ ਖਲੋਤੀ ਦਾ ਹੀ ਤੁਹਾਨੂੰ ਪਤਾ ਹੁੰਦਾ ਵਾ। ਬਾਕੀ ਯਾਰ ਕਿ ਨਵਾਂ ਵੀ ਪਾਇਆ ਗਿਆਰਾਂ ਸੌ ਪੰਜ ਦਾ ਰਿਜ਼ਲਟ ਵੇਣੇ ਕਿੱਦਾਂ ਵਾ। ਆਂਦੇ ਪਛੇਤਰਾ ਵੀ ਯਾਰ ਝਾੜ ਬਹੁਤ ਸੋਹਣਾ, ਬਾਕੀ ਵੇਖਾਂਗੇ। ਵਾਹਿਗੁਰੂ ਕਿਰਪਾ ਨਾਲ ਐਰਕੀ ਤੇ ਖੜੀ, ਪਿਛਲੀ ਵਾਰ ਕਣਕ ਸਾਰੀ ਡਿੱਗ ਪਈ, ਬਚਾ ਹੀ ਰਿਹਾ। ਜਿੰਨੀ ਠੰਡ ਠੁੰਡ ਪਈ ਉਸ ਹਿਸਾਬ ਨਾਲ ਝਾੜ ਤੇ ਚੰਗਾ ਹੀ ਚਾਹੀਦਾ ਮਿੱਤਰੋ। ਤੇ ਬਾਕੀ ਵਾਹਿਗੁਰੂ ਭਲਾ ਕਰੇ ਸਾਰਿਆਂ ਦੇ, ਵਾਧੂ ਵੱਧ ਕਮਾਈਆਂ ਦੀ ਬਰਕਤਾਂ ਪਾਵੇ ਵੱਧ ਤੋਂ ਵੱਧ ਵਾਹਿਗੁਰੂ। ਖਿੱਚੀ ਆਉਂਦਾ ਮੁੰਡਾ ਕੰਮ ਨੂੰ, ਆਪਾਂ ਚਾਹ ਪੀ ਰਹੇ ਹਾਂ।
ਸੋਹਣੀ ਚਲਾਉਂਦਾ ਮਸ਼ੀਨ, ਸੋਹਣੀ ਚਲਾਉਂਦਾ, ਵਧੀਆ ਚਲਾਉਂਦਾ, ਵਧੀਆ ਮੁੰਡਾ। ਮਸ਼ੀਨ ਬੜੀ ਸੈੱਟ ਕਰਮ ਵਾਲੀ, ਟਰਾਲਾ ਵੀ ਹਰਿਆ ਤੇ ਮਸ਼ੀਨ ਵੀ ਹਰੀ। ਬਹੁਤ ਧੰਬਲਾ ਮਸ਼ੀਨ ਚਲਾਉਂਦਾ, ਸੋਹਣੀ ਚਲਾਉਂਦਾ ਮਸ਼ੀਨ, ਕੋਈ ਬੇਇੱਜ਼ਤੀ ਨਹੀਂ। ਲੋ ਵੀ ਰਹਿ ਗਿਆ ਟੁਕੜਾ ਇੱਕ, ਟੁਕੜਾ ਇੱਕ ਪੀਸ ਰਹਿ ਗਿਆ, ਵੱਢ ਕੇ ਖਤਮ, ਸਮਾਪਤ। ਬਸ ਫਾਈਨਲ।
ਹਾਂਜੀ ਹਾਂਜੀ।
ਲੋਕ ਬੈਕ ਕਰਨਾ, ਸੀਸੇ ਹੀ ਕਰਦੇ ਬੈਗ। ਆਉਂਦੇ ਆਉਂਦੇ ਬੈਗ, ਆਉਂਦੇ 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 ਆਉਂਦੇ। ਕਰ ਲਾ ਸਿੱਧੀ, ਕਰ ਲਾ ਸਿੱਧੀ, ਅੱਗੇ ਜਾਣ ਦੇ। ਬਸ ਬਸ ਇੱਥੇ ਪਾ ਦੇ, ਐਨ ਖਾਲੀ ਕਰਦੀ ਜਗ੍ਹਾ। ਹੈਂ, ਕਰਦੇ ਰੇਸ ਫੁੱਲ। ਬਸ ਫਾਈਨਲ। ਧੰਨਵਾਦ ਭਰਾ, ਹੋਰ ਮੈਂ ਨਾ
ਉਹਦਾ ਤੋੜਾ ਦਾਣਿਆਂ ਦਾ ਭਰ ਇਧਰੋਂ।
ਧੰਨਵਾਦ। ਤੂੰ ਵੀ ਭਰ ਦੇਣੇ, ਭਰ ਦੇਣੇ ਤੋੜਾ ਦਾਣਿਆਂ ਦੇ ਦੇਣੇ ਮੁੰਡੇ ਰੇੜੀ।
ਰੇੜੀ ਲੈਣੀ ਤਾਂ ਰੇੜੀ ਠੀਕ ਆ।
ਹਾਂ ਹਾਂ, ਕਰ ਲਾ ਮਸ਼ੀਨ ਬੰਦ।
ਨਹੀਂ, ਅਸੀਂ ਹੋਰ ਵੀ ਕੰਮ ਕਰਨਾ, ਤੇਰੇ ਵਰਗੇ ਹੈਗੇ ਗਾਹਕ ਦੋ ਹੁਣ ਗਲੋਂ ਲਾਉਣਾ।
ਹੈਗੇ ਮੇਰੇ ਕਿੰਨੇ ਕਿੰਨੇ? ਚਲੋ ਵਧੀਆ ਭਰਾ। ਕੀ ਮਸ਼ੀਨ
ਉਹ ਲਾ ਬਾਬੇ ਨੇ ਚੜਾ ਲੈ ਦਾਣੇ ਭਰ।
ਠੀਕ ਆ ਮਹਾਰਾਜ।
ਐ ਤੇਰਾ ਝਾੜ ਪੂਰਾ ਵਧੀਆ ਆਈ।
ਫੁੱਲ ਝਾੜ ਮੈਨੂੰ ਲੱਗਦਾ ਜਿਵੇਂ ਘੱਟ ਆ।
ਝਾੜ
ਇਹ ਫੋਨ ਝਾੜ ਫੋਨ
ਉਹ ਤੈਨੂੰ ਪਤਾ ਲੱਗਦਾ ਜੇ ਕਿੰਨੀ ਲੱਗਦੀ ਟੈਂਕੀ, ਟੈਂਕੀ ਭਰਦੀ ਕਿੱਲੇ ਜੇ ਕੋਈ ਵੱਧ।
ਪੰਜਾਹ ਕੁ ਮਣ ਦੀ ਆਸ ਆ ਗਈ ਤੇਰੀ।
ਅੱਛਾ, ਪੰਜਾਹ ਮਣ ਦੀ
ਚੱਲ ਆ ਬਾਬੇ ਨੇ ਚੜਾ ਦਾਣੇ ਲੈ ਕੇ ਰੱਬ ਦਾ ਨਾਮ ਵਾ।
ਆ। ਹਵਾ ਵੇ ਕਿੱਡੀ ਸੋਹਣੀ ਵਗਣ ਡਈ ਆ।
ਹੈ ਉਧਰ ਨਾਲ ਯਾਰ।
ਆ ਉਹਦਾ ਨਾਂ ਵੱਢ ਕੇ ਸੌਂ ਗਏ।
ਕਿਹਦਾ?
ਆਹ ਕਿਲੇ ਲਾ ਓਏ।
ਚੱਲ ਆ ਜਾ ਯਾਰ, ਆ ਜਾ, ਆ ਜਾ, ਉਧਰ ਲਾ ਲਾ, ਲਾ ਦੇ, ਲਾ ਦੇ,
ਇਹ ਕਿਵੇਂ ਉਧਰ ਲਾਈਏ।
ਆਹ ਦਾਣੇ ਤੋੜਾ ਲਾ ਓਏ।
ਲਾ।
ਨਾ ਤੂੰ ਦਾਣੇ ਪਵਾ ਲਿਆ ਮਗਰ।